ਖਸ਼ਵਾਰਤ ਦੇਖ ਰਹੇ ਸਾਰੇ ਹੀ ਦਰਸ਼ਕਾ ਦਾ ਸਵਾਗਤ ਹੈ ਮਹਾਂ ਕੁਮਾਰ ਪ੍ਰੀਤ ਕੋਟ ਤਹਾਜ਼ਰ ਹੋਇਆ ਅੱਜ ਤੇ ਆਮ ਮੁੱਖ ਖਬਰ ਦੇ ਨਾਲ ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਆ ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਆ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਤੰਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਤੇ ਸ੍ਰੀ ਆਨੰਦਪੁਰ ਸਾਹਿਬ ਵਿਖੇ ਪੇਂਡ ਦੀ ਸੇਵਾ ਜੋ ਕਿ ਬੀਤੇ ਕੱਲ ਤੋਂ ਸ਼ੁਰੂ ਹੋ ਚੁੱਕੀ ਹੈ ਉਹਦੇ ਵਿੱਚ ਸਹਿਯੋਗ ਦੇਣ ਦੀ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਹੈ ਉਹਨਾਂ ਨੇ ਕਿਹਾ ਆਓ ਮਿਲ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਬਣਾਉਣ ਦੇ ਵਿੱਚ ਯੋਗਦਾਨ ਪਾਈਏ ਆ ਆਪ ਸਭ ਜਾਣਦੇ ਹੋ ਕਿ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਨੂੰ ਮਨਾਉਣ ਦੇ ਲਈ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਸਾਰੀਆਂ ਤਿਆਰੀਆਂ ਕਰ ਰਹੇ ਹਾਂ ਤੁਸੀਂ ਸਾਰੇ ਅਨੰਦਪੁਰ ਸਾਹਿਬ ਆ ਕੇ ਜ਼ਰੂਰ ਦੇਖੋ ਅਨੰਦਪੁਰ ਸਾਹਿਬ ਦਾ ਕੋਨਾ ਕੋਨਾ ਜਿਹੜਾ ਹੈ ਉਹ ਚਮਕਾਇਆ ਜਾ ਰਿਹਾ ਸਾਫ਼ ਕੀਤਾ ਜਾ ਰਿਹਾ ਸਾਰੀਆਂ ਸੜਕਾਂ ਨਵੀਆਂ ਬਣ ਰਹੀਆਂ ਤੇਨੰਪੁਰ ਸਾਹਿਬ ਅਨੰਦਪੁਰ ਹੀ ਪੂਰੀ ਇਸ ਵਕਤ ਬਹੁਤ ਖੂਬਸੂਰਤ ਲੱਗ ਰਹੀ ਹੈ ਗੁਰੂ ਸਾਹਿਬ ਦੀ ਬਾਰ ਪਕਸ਼ਿਸ ਹੈ ਕੱਲ ਮਿਤੀ 11 ਨਵੰਬਰ ਨੂੰ ਅਸੀਂ ਇੱਕ ਹੋਰ ਪ੍ਰਾਣਾ ਕਰਨ ਜਾ ਰਹੇ ਹਾਂ ਕਿਉਂਕਿ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਦਾ ਦਰਜਾ ਦੁਆ ਲਈ ਅਸੀਂ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈ ਪੇਂਟ ਦੀ ਸੇਵਾ ਸ਼ੁਰੂ ਕਰ ਰਹੇ ਹਾਂ ਵੱਖ-ਵੱਖ ਪੇਂਟ ਕੰਪਨੀਆਂਜ਼ ਵੱਲੋਂ ਦਾਨੀ ਸਜਣਾ ਵੱਲੋਂ ਪੇਂਟ ਦਿੱਤਾ ਗਿਆ ਤੇ ਸਾਡੇ ਕੋਲ 20000 ਤੋਂ ਵੱਧ ਲੀਟਰ ਜਿਹੜਾ ਪੇਂਟ ਹੈ ਉਹ ਇਕੱਠਾ ਹੋ ਚੁੱਕਿਆ ਹੈ ਪਿੰਡ ਬਰਸ਼ਸ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਇੱਕ ਕਾਰ ਸੇਵਾ ਸ਼ੁਰੂ ਹੋਊਗੀ ਮੇਰੀ ਆਪ ਸਭ ਨੂੰ ਬੇਨਤੀ ਹੈ ਕੱਲ 11 ਨਵੰਬਰ ਨੂੰ 12 ਵਜੇ ਖਾਸ ਕਰਕੇ ਇਲਾਕੇ ਦੇ ਸਾਰੇ ਨੌਜਵਾਨ ਵੀਰ ਸਾਡੇ ਹਯੂਤ ਕਲਬ ਦੇ ਮੈਂਬਰ ਪਿੰਡਾਂ ਦੇ ਸਰਪੰਚ ਸਹਿਬਾਨ ਆਪਣੀ ਆਪਣੇ ਆਪਣੇ ਪੰਚਾਇਤਾਂ ਦੇ ਨਾਲ ਜਰੂਰ ਆਓ ਕੱਲ 12 ਵਜੇ ਤਰਨਤਾਰਨ ਜਿੰਨੀ ਵੋਟਾਂ ਦੀ ਜਿਹੜੇ ਕਿ ਵੋਟਿੰਗ ਕੱਲ ਸਮਾਪਤ ਹੋ ਚੁੱਕੀ ਹੈ ਤੇ ਦੱਸ ਦਨਿਆ ਕਿ ਉਸਦੇ ਹੀ ਮਤੇ ਨਜ਼ਰ ਹੁਣ ਸਾਰਿਆਂ ਦੇ ਵੱਲੋਂ ਉੱਡੀ ਕੀਤੀ ਜਾ ਰਹੀ ਹੈ ਕਿ ਕਿਹੜੀ ਪਾਰਟੀ ਦੇ ਵੱਲੋਂ ਜਿੱਤ ਹਾਸਲ ਕੀਤੀ ਜਾਵੇਗੀ ਵਿਧਾਨ ਸਭਾ ਹਲਕਾ ਸਫਰਤ ਇਕਤਰੰਤਾਂ ਦੇ ਵਿੱਚ ਬੀਤੇ ਕੱਲ ਸਵੇਰ ਤੋਂ ਸ਼ੁਰੂ ਹੋਈ ਜਮਨੀ ਚੋਣ ਦੀ ਵੋਟਿੰਗ ਦੇ ਪ੍ਰਕਿਰਿਆ ਜਿਹੜੀ ਕਿ ਸ਼ਾਮ ਨੂੰ ਖਤਮ ਹੋ ਗਈ ਹੈ ਤੇ ਇਸ ਰਾਣਾ ਚੋਣ ਪ੍ਰਕਿਰਿਆ ਨੂੰ ਪਾਰਦਰਸ਼ੀ ਅਤੇ ਸ਼ਾਂਤਮਈ ਢੰਗ ਨਾਲ ਨੇਪਰੇ ਚਾੜਨ ਦੇ ਲਈ ਭਾਰਤ ਚੋਣ ਕਮਿਸ਼ਨ ਵੱਲੋਂ ਪੂਖਤਾ ਪ੍ਰਬੰਧ ਵੀ ਕੀਤੇ ਗਏ ਸਨ। ਦਰਸਲ ਤਰੰਤਾਰਨ ਵਿਧਾਨ ਸਭਾ ਸੀਟ ਵਿਦਿਆਕ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਖਾਲੀ ਹੋਈ ਸੀ। 15 ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ 1.92 ਲੱਖ ਵੋਟਰ ਕਰ ਰਹੇ ਹਨ ਜਾਣਕਾਰੀ ਮੁਤਾਬਕ ਤਰਨਤਾਰਨ ਦੇ ਵਿੱਚ ਕੁੱਲ 60.75% ਦੀ VOTING ਹੋਈ ਹੈ ਅਤੇ ਉਮੀਦਵਾਰਾਂ ਦੀ ਕਿਸਮਤ ਹੁਣ EVM ਮਸ਼ੀਨ ਦੇ ਵਿੱਚ ਕੈਦ ਹੋ ਗਈ ਹੈ ਹੁਣ ਤਰਨਤਾਰਨ ਦੀ ਸੀਟ ਉੱਤੇ ਕੌਣ ਆਪਣਾ ਝੰਡਾ ਬੁਲੰਦ ਕਰਦਾ ਹੈ ਇਹ 14 ਨਵੰਬਰ ਨੂੰ ਪਤਾ ਲੱਗੇਗਾ ਤਰਨਤਾਰਨ ਸੀਟ ਦੇ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਤੋਂ ਹਰਮਿਤ ਸਿੰਘ ਸੰਧੂ ਤੇ ਕਾਂਗਰਸ ਦੇ ਕਰਨ ਵੀਰ ਸਿੰਘ ਬੁਰਜ ਸਟ੍ਰੋਮ ਨੇ ਕਾਰਜਦਾਰੀ ਸੁਖਵਿੰਦਰ ਕੌਰ ਪਾਚਪਾ ਤੋਂ ਹਰਜੀਤ ਸਿੰਘ ਸੰਧੂ ਵਿੱਚ ਇਸ ਤੋਂ ਇਲਾਵਾ ਵਾਰਿਸ ਪੰਜਾਬ ਦੇ ਆਜ਼ਾਦ ਉਮੀਦਵਾਰ ਮਨਦੀਪ ਸਿੰਘ ਵਿੱਚ ਚੋਣਾਂ ਵਿੱਚ ਵੱਡਾ ਉਲਟ ਫੇਰ ਕਰ ਸਕਦੇ ਹਨ ਜ਼ਿਕਰਯੋਗ ਹੈ ਕਿ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਦੇ ਦੇਹਾਂਤ ਤੋਂ ਬਾਅਦ ਉਥੋਂ ਦੀ ਵਿਧਾਨ ਸਭਾ ਸੀਟ ਖਾਲੀ ਹੋ ਗਈ ਹੈ ਜਿਸ ਤੋਂ ਬਾਅਦ ਤਰਨਤਾਰਨ ਨੇ ਜ਼ਿਮਨੀ ਚੋਣ ਹੋਈ ਹੈ ਸੋ ਆਪਕਾ ਡੀਆਈਜੀ ਅੌਰ ਚਰਨ ਸਿੰਘ ਬੁੱਲਰ ਨੂੰ ਲੈ ਕੇ ਇੱਕ ਵੱਡਾ ਤੇ ਨਵਾਂ ਅਪਡੇਟ ਥੋੜਾ ਸਾਹਮਣੇ ਆ ਰਿਹਾ ਜਿਉਂਦਾ ਸੰਨਿਆ ਕਿ ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਅਦਾ ਕਰ ਦਿੱਤਾ ਗਿਆ ਹੈ ਭ੍ਰਸ਼ਟਾਚਾਰ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਪੰਜਾਬ ਪੁਲਿਸ ਦੇ ਮੁਖਤਲ ਡੀਆਈਜੀ ਹਰਚਰਨ ਸਿੰਘ ਪੋਲਰ ਨੂੰ ਮੰਗਲਵਾਰ ਦੂਜੀ ਵਾਰੀ 5 ਦਿਨਾਂ ਦਾ ਜਿਹੜਾ ਕਿ ਰਿਮਾਂਡ ਖਤਮ ਹੋਣ ਤੋਂ ਬਾਅਦ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਸੁਣਵਾਈ ਤੋਂ ਬਾਅਦ ਅਦਾਲਤ ਨੇ ਹਰਚਰਨ ਸਿੰਘ ਪੋਲਰ ਨੂੰ 20 ਨਵੰਬਰ ਤੱਕ ਨਿਆਗ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ ਤੇ ਸੀਬੀਆਈ ਨੇ ਕੋਰਟ ਦੇ ਵਿੱਚ ਜਾਣਕਾਰੀ ਦਿੱਤੀ ਕਿ ਪੋਲਰ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਿਹਾ ਤਾਂ ਇੱਕ ਨਵਾਂ ਅਪਡੇਟ ਜੁੜਾ ਕਿ ਇਸ ਮਾਮਲੇ ਦੇ ਵਿੱਚ ਸਾਹਮਣੇ ਆ ਰਿਹਾ ਜ਼ਿਕਰਯੋਗ ਹੈ ਕਿ ਹਰਚਰਨ ਸਿੰਘ ਭੁੱਲਰ ਨੂੰ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਸੀਬੀਆਈ ਨੇ ਗ੍ਰਿਫਤਾਰ ਕੀਤਾ ਤੇ ਇਸ ਤੋਂ ਬਾਅਦ ਉਹਨਾਂ ਵਿਚੋਲੀਏ ਤ੍ਰਿਸ਼ਾਨੂੰ ਨੂੰ ਵੀ ਸੀਬੀਆਈ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਇਸ ਤੋਂ ਪਹਿਲਾਂ ਵੀ ਸੀਬੀਏ ਦੇ ਵੱਲੋਂ ਪੁੱਲਰ ਨੂੰ 5 ਦਿਨ ਦੇ ਰਿਮਾਂਡ ਤੇ ਲਿਆਇਆ ਸੀ ਤੇ ਜ਼ਿਕਰਯੋਗ ਹੈ ਕਿ ਹਰਚਰਨ ਸਿੰਘ ਪੁੱਲਰ ਦੇ ਕਰੋ ਅਤੇ ਹੋਰ ਥਾਵਾਂ ਤੋਂ 7.5 ਕਰੋੜ ਰੁਪਏ ਦੀ ਨਕਦੀ, 2.5 ਕਿਲੋ ਸੋਨਾ, ਲਕਸ਼ਰੀ ਕਾਰਾਂ, 22 ਲਕਸ਼ਰੀ ਕੜੀਆਂ, 40 ਲੀਟਰ ਵਿਦੇਸ਼ੀ ਸ਼ਰਾਬ ਸਮੇਤ ਹੋਰ ਕਾਫੀ ਕੁਝ ਵੀ ਜ਼ਬਤ ਬਰਾਮਦ ਹੋਇਆ ਸੀ ਤਾਂ ਹੁਣ ਨਿਆਗ ਹਿਰਾਸਤ ਦੇ ਵਿੱਚ ਜੁੜਾ ਕੇ ਮੋੜ ਤੋਂ ਵਾਧਾ ਕੀਤਾ ਗਿਆ ਤੇ 20 ਨਵੰਬਰ ਤੱਕ ਸਾਬਕਾ ਡੀਆਈਜੀ ਹਰਚਰਨ ਸਿੰਘ ਪੁੱਲਰ ਦੀ ਹਿਰਾਸਤ ਜਿਹੜੀ ਵਧਾ ਦਿੱਤੀ ਗਈ ਹੈ ਤਾਂ ਹੁਣ ਸੀਬੇ ਦੇ ਵੱਲੋਂ ਜਿਹੜੇ ਕੋਰਟ ਦੇ ਵਿੱਚ ਇਹ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਪੁੱਲਰ ਜੁੜੇ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਹੇ ਤਰਕ ਕਰਦਾ ਅਗਲੀ ਖਬਰ ਦੇ ਵੱਲ ਪੰਜਾਬ ਸਰਕਾਰ ਦੇ ਵੱਲੋਂ ਪੈਨਸ਼ਨ ਧਾਰਕਾਂ ਨੂੰ ਲੈ ਕੇ ਇੱਕ ਵੱਡਾ ਅਪਡੇਟ ਜੁੜਾ ਜਾਰੀ ਕੀਤਾ ਗਿਆ ਪੰਜਾਬ ਦੇ ਵਿਤਮੰਸ਼ੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਐਲਾਨ ਕੀਤਾ ਕਿ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਮੂਹ ਜ਼ਿਲ੍ਹਾ ਖਜ਼ਾਨਾ ਦਫ਼ਤਰਾਂ ਵਿਖੇ 13 ਨਵੰਬਰ ਤੋਂ 15 ਨਵੰਬਰ 2025 ਤੱਕ ਪੈਨਸ਼ਨਰ ਸੇਵਾ ਮੇਲਾ ਕਰਵਾਇਆ ਜਾਵੇਗਾ ਜੀ ਹਾਂ ਇਸ ਪਹਿਲ ਕਦਮੀ ਦਾ ਉਦੇਸ਼ ਸੂਬਾ ਸਰਕਾਰ ਦੇ ਸਮੂਹ ਪੈਨਸ਼ਨਰਾਂ ਨੂੰ ਜ਼ਰੂਰੀ ਈ ਕੇ ਵਾਈ ਸੀ ਪ੍ਰਕਿਰਿਆ ਸੰਬੰਧੀ ਸਹੂਲਤ ਪ੍ਰਦਾਨ ਕਰਨਾ ਹੈ ਤਾਂ ਜੋ ਉਹ ਨਵੇਂ ਲਾਂਚ ਕੀਤੇ ਗਏ ਪੈਨਸ਼ਨਰ ਸੇਵਾ ਪੋਰਟਲ ਤੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਣ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ 3 ਨਵੰਬਰ 2025 ਨੂੰ ਸਾਰੀਆਂ ਪੈਨਸ਼ਨ ਸੰਬੰਧੀ ਸੇਵਾਵਾਂ ਲਈ ਵਨ ਸਟਾਪ ਡਿਜੀਟਲ ਪਲੇਟਫਾਰਮ ਲਾਂਚ ਕੀਤਾ ਗਿਆ ਜਿहां ਉਹਨਾਂ ਨੇ ਕਿਹਾ ਪੈਨਸ਼ਨਰਾਂ ਦੇ ਲਈ ਪੋਰਟਲ ਤੇ ਆਪਣੀ ਰਜਿਸਟ੍ਰੇਸ਼ਨ ਕਰਵਾਉਣ ਵਾਸਤੇ ਈ ਕੇਵਾਈਸੀ ਕਰਵਾਉਣਾ ਲਾਜ਼ਮੀ ਹੈ ਉਹਨਾਂ ਸਾਰੇ ਪੈਨਸ਼ਨਰਾਂ ਨੂੰ ਬੇਨਤੀ ਕੀਤੀ ਕਿ ਉਹ ਆਪਣੀ ਰਜਿਸਟ੍ਰੇਸ਼ਨ ਕਰਵਾਉਣ ਅਤੇ ਸਹਿਜ ਡਿਜੀਟਲ ਪੈਨਸ਼ਨ ਸੇਵਾਵਾਂ ਦਾ ਅਨੁਭਵ ਕਰਨ ਦੇ ਲਈ ਮੇਲੇ ਦੌਰਾਨ ਆਪਣੇ ਨੇੜਲੇ ਜ਼ਿਲ੍ਹਾ ਖਜ਼ਾਨਾ ਦਫ਼ਤਰਾਂ ਦੇ ਵਿੱਚ ਪਹੁੰਚਣ 52 ਪਿੰਡ ਉਜੜ ਕੇ ਜੁੜਾ ਕੇ ਚੁੰਡੀਗੜ ਬਣਿਆ ਅਤੇ ਦੱਸਿਆ ਕਿ ਇਹ ਸਟੇਟਮੈਂਟ ਜੁੜੀ ਦਜੀਤ ਸਿੰਘ ਚੀਮਾ ਦੇ ਵੱਲੋਂ ਦਿੱਤੀ ਗਈ ਹੈ ਸ੍ਰੋਮਨੀ ਕਾਲੀਦਲ ਦੇ ਕੋਰ ਕਮੇਟੀ ਮੈਂਬਰ ਅਤੇ ਸਾਬਕਾ ਕੈਬਨਿਟ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਕੇਂਦਰ ਸਰਕਾਰ ਦਾ ਇਰਾਦਾ ਪੰਜਾਬ ਯੂਨੀਵਰਸਿਟੀ ਤੇ ਕਬza ਕਰਨ ਦਾ ਹੈ ਤੇ ਕੋਰ ਕਮੇਟੀ ਮੈਂਬਰ ਗੁਪਤੇ ਸਿੰਘ ਰਾਜੂ ਖੰਨਾ ਨਾਲ ਇੱਕ ਸਮਾਗਮ ਵਿੱਚ ਸ਼ਾਮਲ ਹੋਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੀਮਾ ਨੇ ਕਿਹਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸੈਨੇਟ ਨੂੰ ਭੰਗ ਕਰਕੇ ਕੇਂਦਰ ਦੀ ਭਾਜਪਾ ਸਰਕਾਰ ਨੇ ਆਪਣੇ ਪੰਜਾਬ ਵਿਰੋਧੀ ਸਟੈਂਡ ਨੂੰ ਸਾਬਤ ਕਰ ਦਿੱਤਾ ਹੈ ਡਾਕਟਰ ਚੀਮਾ ਤੇ ਰਾਜੂ ਖੰਨਾ ਨੇ ਕਿਹਾ ਕੇਂਦਰ ਸਰਕਾਰ ਜੜੀ ਕੀ 59 ਸਾਲ ਪੁਰਾਣੇ ਵਿਰੋਧ ਦੇ ਜਵਾਬ ਵਿੱਚ ਸੈਨੇਟ ਅਤੇ ਸਿੰਡੀਕੇਟ ਨੂੰ ਖਤਮ ਕਰਕੇ ਪੰਜਾਬ ਯੂਨੀਵਰਸਿਟੀ ਨੂੰ ਪੂਰੀ ਤਰ੍ਹਾਂ ਪਗਵਾਕਰਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਨੇ ਯਾਦ ਦਵਾਇਆ ਜਦੋਂ ਕੇਂਦਰ ਸਰਕਾਰ ਨੇ ਤਿੰਨ ਕਿਸਾਨ ਵਿਰੋਧੀ ਕਾਨੂੰਨ ਲਾਗੂ ਕੀਤੇ ਤਾਂ ਦਿੱਲੀ ਵਿੱਚ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨਾਂ ਤੋਂ ਬਾਅਦ ਉਹਨਾਂ ਨੂੰ ਰੱਦ ਕਰਨ ਦੇ ਲਈ ਕੇਂਦਰ ਸਰਕਾਰ ਦੇ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਨੂੰ ਸਵੀਕਾਰ ਕਰ ਲਿਆ ਅਤੇ ਅੰਦੋਲਨ ਅੰਦੋਲਨ ਜੜਾ ਖਤਮ ਕਰ ਦਿੱਤਾ ਡਾਕਟਰ ਜੀਮਾ ਨੇ ਗੇਵ ਕਿਹਾ ਕੇਂਦਰ ਸਰਕਾਰ ਪੰਜਾਬੀ ਯੂਨੀਵਰਸਿਟੀ ਤੇ ਕਬza ਕਰ ਰਹੀ ਹੈ ਤੇ ਸੂਬੇ ਦੇ ਅਧਿਕਾਰਾਂ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚ ਰਹੀ ਹੈ ਰਾਜੂ ਖੰਨਾ ਨੇ ਯਾਦ ਦਿਵਾਇਆ ਜਦੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੋਂਦ ਵਿੱਚ ਆਈ ਤਾਂ ਚੰਡੀਗੜ੍ਹ ਸਥਾਪਿਤ ਕਰਨ ਦੇ ਲਈ ਪੰਜਾਬ ਦੇ 55 ਪਿੰਡਾਂ ਨੂੰ ਉਜਵਾੜ ਦਿੱਤਾ ਗਿਆ ਇਸ ਦੇ ਲਈ ਕੇਂਦਰ ਸਰਕਾਰ ਨੂੰ ਸਮਝਣਾ ਚਾਹੀਦਾ ਹੈ ਕਿ ਪੰਜਾਬ ਰਾਜ ਨਾਲ ਸੰਬੰਧਿਤ ਸੈਨੇਟ ਮੈਂਬਰਾਂ ਦਾ ਹੀ ਪੰਜਾਬ ਯੂਨੀਵਰਸਿਟੀ ਤੇ ਪੂਰਾ ਅਧਿਕਾਰ ਹੈ ਤੇਦਰਿ ਬਿਹਾਰਾ ਚੋਣਾਂ ਦੀ ਗੱਲ ਕੀਤੀ ਜਾਵੇ ਦੱਸ ਦਰਨਾ ਹੈ ਕਿ ਬਿਹਾਰ ਦੇ ਵਿੱਚ ਵੀ ਬੀਤੇ ਕੱਲ੍ਹ ਦੂਜੇ ਪੜਾ ਦੀਆਂ ਵੋਟਾਂ ਸਮਾਪਤ ਹੋ ਗਈਆਂ ਨੇ ਵਿਹਾਰ ਵਿਧਾਨ ਸਭਾ ਚੋਣਾਂ ਦੇ ਦੂਜੇ ਤੇ ਆਖਰੀ ਪੜਾਅ ਦੇ ਲਈ ਵੋਟਿੰਗ ਸਮਾਪਤ ਹੋ ਗਈ ਹੈ 3 ਕਰੋੜ ਤੋਂ ਵੱਧ ਵੋਟਰਾਂ ਨੇ ਆਪਣੀਆਂ ਵੋਟਾਂ ਪਾਈਆਂ ਅਤੇ 122 ਸੀਟਾਂ ਤੇ 1302 ਉਮੀਦਵਾਰਾਂ ਦੀ ਕਿਸਮਤ ਈਵੀਐਮ ਦੇ ਵਿੱਚ ਕੈਦ ਹੋ ਗਈ ਹੈ ਸਾਰੇ ਪੋਲਿੰਗ ਸਟੇਸ਼ਨਾਂ ਤੇ ਵੋਟਿੰਗ ਪ੍ਰਕਿਰਿਆ ਸ਼ਾਂਤੀਪੂਰਵਕ ਮੁਕੰਮਲ ਹੋ ਰਹੀ ਹੈ ਅਤੇ ਹੋ ਚੁੱਕੀ ਹੈ ਅਤੇ ਸੁਰੱਖਿਆ ਦੇ ਸਖਤ ਪ੍ਰਬੰਧ ਵੀ ਕੀਤੇ ਗਏ ਸਨ ਇਸ ਦੌਰਾਨ ਕੁਝ ਥਾਵਾਂ ਤੇ ਇਕਾਦੁਕਾ ਘਟਨਾ ਦੇਖਣ ਨੂੰ ਵੀ ਮਿਲੀ ਸੀ ਵੱਖ-ਵੱਖ ਬੂਥਾਂ ਤੇ ਲੋਕ ਸਵੇਰ ਤੋਂ ਹੀ ਕਤਾਰਾਂ ਵਿੱਚ ਖੜੇ ਹੋ ਕੇ ਆਪਣੀ ਵਾਰੀ ਦੀ ਹੁੱਡੀ ਕਰਦੇ ਵੀ ਝੜੇ ਨਜ਼ਰ ਆਏ ਸਨ ਜਿਵੇਂ ਕਿ ਤਸਵੀਰਾਂ ਚ ਵੀ ਵੇਖ ਸਕਦੇ ਹੋ ਵੋਟਰ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ ਇਸ ਦੇ ਲਈ ਪੋਲਿੰਗ ਬੂਥਾਂ ਤੇ ਸੁਰੱਖਿਆ ਦੇ ਸਾਰੇ ਪ੍ਰਬੰਧ ਵੀ ਝੜੇ ਕੀਤੇ ਗਏ ਸਰ ਜ਼ਿਕਰ ਇਹ ਹੋ ਗਿਆ ਕਿ ਚੋਣਾਂ ਦੇ ਦੂਜੇ ਪੜਾਅ ਦੇ ਵਿੱਚ ਐਨਡੀਏ ਦੇ ਪਾਈਵਾਲ ਪਾਚਪਾ ਦੇ 53 ਉਮੀਦਵਾਰ ਜੀਡੀਯੂ ਦੇ 44 ਲੋਕ ਚਨਸ਼ਕਤੀ ਪਾਰਟੀ RAM ਵਿਲਾਸ ਦੇ 15 ਰਾਸ਼ਟਰੀ ਲੋਕ ਮੋਰਚਾ ਦੇ 4 ਉਮੀਦਵਾਰ ਅਤੇ ਹਿੰਦੁਸਤਾਨੀ ਆਵਾਮ ਮੋਰਚਾ ਦੇ 6 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਸਨ ਦੂਜੇ ਪਾਸੇ ਮਹਾਗੜ ਜੋੜ ਦੇ ਪਾਈਵਾਲ ਆਰਜीडी ਦੇ 71 ਉਮੀਦਵਾਰ ਕਾਂਗਰਸ ਦੇ 37 ਵਿਕਾਸ ਸੇਲ ਇਨਸਾਨ ਪਾਰਟੀ ਵੀਆਈਪੀ ਦੇ ਸੱਤ ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਲੈਨਨਵਾਦੀ ਸੀਪੀਆਈਐਮਐਲ ਦੇ ਛੇ ਭਾਰਤੀ ਕਮਿਊਨਿਸਟ ਪਾਰਟੀ ਦੇ ਚਾਰ ਅਤੇ ਭਾਰਤੀ ਕਮਿਊਨਿਸਟ ਪਾਰਟੀ ਦਾ ਇੱਕ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰਿਆ ਹੈ ਠੰਡੇ ਨੇ ਜੜਾ ਜ਼ੋਰ ਫੜ ਲਿਆ ਤੇ ਸੂਬੇ ਦੇ ਵਿੱਚ ਹੁਣ ਦਿਨੋ ਦਿਨ ਠੰਡ ਜਿਹੜੀ ਵਾਦੀ ਹੀ ਜਵਾਰੀਆ ਪਾਰਾ ਜੋੜਾ ਕੇ ਕੱਟਦਾ ਹੋਇਆ ਨਜ਼ਰ ਆ ਰਿਹਾ ਜਿਸ ਤੇ ਮੱਦੇ ਨਜ਼ਰ ਅਲਰਟ ਵੀ ਜੜਾ ਜਾਰੀ ਕਰ ਦਿੱਤਾ ਗਿਆ ਪੰਜਾਬ ਵਿੱਚ ਠੰਡ ਨੂੰ ਲੈ ਕੇ ਚੇਤਾਵਨੀ ਜਾਰੀ ਕੀਤੀ ਹੈ ਆਉਣ ਵਾਲੇ 2-3 ਦਿਨਾਂ ਦੇ ਵਿੱਚ ਪੰਜਾਬ ਅੰਦਰ ਠੰਡ ਵਧਣ ਦੀ ਸੰਭਾਵਨਾ ਹੈ ਮੌਸਮ ਵਿਭਾਗ ਅਨੁਸਾਰ ਸੂਬੇ ਭਰ ਵਿੱਚ ਠੰਡੀਆਂ ਹਵਾਵਾਂ ਚੱਲਣਗੀਆਂ ਅਤੇ ਤਾਪਮਾਨ ਦੇ ਵਿੱਚ ਕਮੀ ਆਵੇਗੀ 6 ਜ਼ਿਲ੍ਹਿਆਂ ਫਿਰੋਜ਼ਪੁਰ ਫਰੀਦਕੋਟ ਮੁਕਸਰ ਫਸਿਲਕਾ ਬਠਿੰਡਾ ਅਤੇ ਮਾਨਸਾ ਵਿੱਚ ਪੀਲਾ ਅਲਰਟ ਜਾਰੀ ਕੀਤਾ ਗਿਆ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਇਹ 48 ਘੰਟਿਆਂ ਤੱਕ ਲਾਗੂ ਰਹੇਗਾ ਅਲਰਟ ਮੌਸਮ ਵਿਗਿਆਨ ਕੇਂਦਰ ਅਨੁਸਾਰ ਅਗਲੇ 48 ਘੰਟਿਆਂ ਤੱਕ ਸੂਬੇ ਵਿੱਚ ਠੰਡ ਵਧੇਗੀ ਇਸ ਦੌਰਾਨ ਸੂਬੇ ਵਿੱਚ ਕਟੋ-ਕਟ ਤਾਪਮਾਨ ਆਮ ਨਾਲੋਂ 2.7 ਡਿਗਰੀ ਘੱਟ ਹੈ ਤੇ ਮੌਸਮ ਵਿਭਾਗ ਵੱਲੋਂ ਜਾਰੀ ਅੰਕੜਿਆਂ ਦੇ ਅਨੁਸਾਰ ਸੂਬੇ ਵਿੱਚ ਵਾਦ ਤੋਂ ਬਾਅਦ ਤਾਪਮਾਨ 0. 1 ਡਿਗਰੀ ਘਟਿਆ ਹੈ ਅਤੇ ਆਮ ਦੇ ਨੇੜੇ ਹੈ ਹਾਲਾਂਕਿ ਸਾਰੇ ਸ਼ਹਿਰਾਂ ਵਿੱਚ ਤਾਪਮਨ ਜੋ 30 ਡਿਗਰੀ ਦੇ ਆਸ-ਪਾਸ ਸੀ ਹੁਣ 26 ਤੋਂ 29 ਡਿਗਰੀ ਦੇ ਵਿੱਚਕਾਰ ਦਰਜ ਕੀਤਾ ਜਾ ਰਿਹਾ ਹੈ ਇਸ ਤੋਂ ਇਲਾਵਾ ਸੂਬੇ ਵਿੱਚ ਘਟੋ-ਘਟ ਤਾਪਮਨ 0.7 ਡਿਗਰੀ ਘਟ ਗਿਆ ਤੇ ਆਮ ਨਾਲੋਂ 2.7 ਡਿਗਰੀ ਘਟ ਹੈ ਸ਼ੋਦਰੀ ਤੁਹਾਨੂੰ ਇਸ ਸੂਬੇ ਦੇ ਵਿੱਚ ਪੋਲਿਊਸ਼ਨ ਕਾਫੀ ਜ਼ਿਆਦਾ ਛੜਾ ਵੱਜ ਚੁੱਕਿਆ ਯਾਨੀ ਕਿ ਧੂਆਂ ਕਾਫੀ ਜ਼ਿਆਦਾ ਵੱਜ ਚੁੱਕਿਆ ਜਿਸ ਤੇ ਨਾਲ ਬਿਮਾਰੀਆਂ ਵਧਣ ਦਾ ਵੀ ਖਤਰਾ ਵੱਧ ਚੁੱਕਿਆ ਤੇ ਜਨਾਫ ਐਫੈਕਟੂਆੰਤੋ ਇਸ ਧੂਏ ਦਾ ਖਤਰਾ ਸਭ ਤੋਂ ਵੱਧ ਹੈ ਤਾਂ ਉਹਨਾਂ ਨੂੰ ਸੱਮਨ ਵੀ ਜਾਰੀ ਕੀਤੇ ਗਏ ਹਨ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਪ੍ਰਦੂਸ਼ਣ ਫੈਲਾਉਣ ਵਾਲਿਆਂ ਦੀ ਜਵਾਬਦੇਹੀ ਤੈਅ ਕਰਨ ਅਤੇ ਜ਼ਮੀਨੀ ਪੱਧਰ ਤੇ ਇਸ ਦੇ ਪਾਲਣ ਨੂੰ ਯਕੀਨੀ ਬਣਾਉਣ ਦੀ ਦੇਸ਼ਾ ਦੇ ਵਿੱਚ ਇੱਕ ਫੈਸਲਾ ਕੁੰ ਕਦਮ ਚੁੱਕਦਿਆਂ ਮੁਸ਼ਕਿਲ ਨਾਲ ਰੀਸਾਈਕਲ ਹੋਣ ਵਾਲੇ ਪਲਾਸਟਿਕ ਰਹਿੰਦ-ਖੂੰਦ ਪੈਦਾ ਕਰਨ ਦੇ ਲਈ ਜ਼ਿੰਮੇਵਾਰ 14 ਪ੍ਰਮੁੱਖ ਬ੍ਰਾਂਡਾਂ ਨੂੰ ਤਲਬ ਕੀਤਾ ਹੈ। ਬੋਰਡ ਨੇ ਇਨ੍ਹਾਂ ਕੰਪਨੀਆਂ ਨੂੰ ਸਪਸ਼ਟ ਸਮਾਪਦ ਬਦ ਰਣਨੀਤੀਆਂ ਪੇਸ਼ ਕਰਨ ਦੇ ਨਿਰਦੇਸ਼ ਦਿੱਤੇ ਹਨ ਜੋ ਖਪਤਕਾਰਾਂ ਨੂੰ ਵਰਤੋਂ ਤੋਂ ਬਾਅਦ ਪਲਾਸਟਿਕ ਪੈਕੇਜਿੰਗ ਵਾਪਸ ਕਰਨ ਲਈ ਉਤਸ਼ਾਹਿਤ ਕਰਦੀਆਂ ਹਨ ਬੋਰਡ ਦੀ ਚੇਅਰਪਰਸਨ ਰੀਨਾ ਗੁਪਤਾ ਨੇ ਕਿਹਾ ਕਿ ਕਿਸੇ ਵੀ ਕੰਪਨੀ ਨੂੰ ਪੰਜਾਬ ਵਿੱਚ ਪ੍ਰਦੂਸ਼ਣ ਫੈਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਉਨ੍ਹਾਂ ਨੇ ਅੱਗੇ ਕਿਹਾ ਕਿ ਅਸੀਂ ਇਨ੍ਹਾਂ ਕੰਪਨੀਆਂ ਦੀ ਜਵਾਬਦੇਹੀ ਤੈਅ ਕਰਾਂਗੇ ਅਤੇ ਆਪਣੇ ਸਾਰੇ ਸ਼ਹਿਰਾਂ ਨੂੰ ਸਾਫ਼ ਕਰਾਂਗੇ ਭਾਰਤ ਦੇ ਵਿੱਚ ਪਹਿਲੀ ਵਾਰ ਬੋਰਡ ਦੁਆਰਾ ਕਰਵਾਇਆ ਪਲਾਸਟਿਕ ਵੇਸਟ ਪ੍ਰਾਂਡ ਆਡਿਟ ਉਪਰੰਤ ਇਹ ਕਦਮ ਚੁੱਕਿਆ ਗਿਆ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਪੰਜਾਬ ਦੇ 6 ਸ਼ਹਿਰਾਂ ਅਮਰitsar, ਪਟੰਡਾ, ਚਲੰਦਰ, ਲੁਧਿਆਣਾ, ਮੁਹਾਲੀ ਅਤੇ ਪਟਿਆਲਾ ਵਿੱਚ ਪਲਾਸਟਿਕ ਵੇਸਟ ਬ੍ਰੈਂਡ ਆਡਿਟ 2025 ਕੀਤਾ। ਇਸ ਅਧਿਐਨ ਦੇ ਵਿੱਚ ਉਹਨਾਂ ਸ਼ਹਿਰਾਂ ਦੇ ਵੱਖ-ਵੱਖ ਖੇਤਰਾਂ ਤੋਂ ਇਕੱਠੇ ਕੀਤੇ ਗਏ ਪਲਾਸਟਿਕ ਰਹਿਣ ਖੂਨ ਦੀ ਜਾਂਚ ਕੀਤੀ ਗਈ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿਹੜੀਆਂ ਕੰਪਨੀਆਂ ਸਭ ਤੋਂ ਵੱਧ ਪਲਾਸਟਿਕ ਰਹਿਣ ਖੂਨ ਪੈਦਾ ਕਰਦੀਆਂ ਹਨ। ਅਧਿਐਨ ਕੀਤੇ ਗਏ ਵਿਪਨ ਸਮਾਜਿਕ ਆਰਥਿਕ ਪ੍ਰੋਫਾਈਲਾਂ ਵਿੱਚ ਕੁੱਲ ਮਨਿਸਪਲ ਰਹਿੰਦਖੂੰਦ ਵਿੱਚੋਂ 6991 ਕਿਲੋਗ੍ਰam ਦੇ ਵਿੱਚੋਂ 613 ਕਿਲੋਗ੍ਰam ਪਲਾਸਟਿਕ ਪਾਇਆ ਗਿਆ ਇਹ ਨਤੀਜੇ ਦਰਸਾਉਂਦੇ ਹਨ ਕਿ ਇਸ ਪਲਾਸਟਿਕ ਰਹਿੰਦਖੂੰਦ ਦਾ 88% ਰੀਸਾਈਕਲ ਕਰਨਾ ਬਹੁਤ ਮੁਸ਼ਕਿਲ ਹੈ ਬ੍ਰੈਂਡਵਰਗ ਵਿਸ਼ਲੇਸ਼ਣ ਵਿੱਚ ਪਾਇਆ ਗਿਆ ਕਿ 11810 ਪਲਾਸਟਿਕ ਪੈਕੇਟਾਂ ਦੇ ਰੀਸਾਈਕਲ ਨਾ ਹੋਣ ਵਾਲੇ ਵੇਸਟ ਦਾ ਲਗਭਗ 98% ਹਿੱਸੇ ਲਈ ਸਿਰਫ 14 ਪ੍ਰਮੁੱਖ ਬ੍ਰਾਂਡ ਜ਼ਿੰਮੇਵਾਰ ਸਨ। ਬੋਰਡ ਨੇ ਨੋਟ ਕੀਤਾ ਕਿ EPR ਟੀਚਿਆਂ ਨੂੰ ਪੂਰਾ ਕਰਨ ਦੇ ਲਈ ਕੁਝ ਕੰਪਨੀਆਂ ਵੱਲੋਂ ਗੈਰ ਪ੍ਰਮਾਣਿਤ ਸਰਟੀਫਿਕੇਟ ਆ ਰਹੀਆਂ ਜਾਂ ਫਿਰ ਦੂਜੇ ਰਾਜਾਂ ਤੇ ਜ਼ਿੰਮੇਵਾਰੀ ਪਾ ਕੇ ਪੰਜਾਬ ਦੇ ਪ੍ਰਦੂਸ਼ਣ ਸੰਕਟ ਨੂੰ ਹੱਲ ਕਰਨ ਦੀ ਬਜਾਏ ਇਸ ਨੂੰ ਹੋਰ ਵਿਦਾਇਆ ਜਾ ਰਿਹਾ ਹੈ। ਬੋਰਡ ਵੱਲੋਂ ਪੰਜਾਬ ਲਈ ਇੱਕ ਸਾਫ਼ ਸੁਥਰੇ ਅਤੇ ਪਲਾਸਟਿਕ ਰਹਿਤ ਭਵਿੱਖ ਵਾਸਤੇ ਨਿਗਰਾਨੀ ਲਾਗੂ ਕਰਨ ਅਤੇ ਉਦਯੋਗ ਸਹਿਯੋਗ ਦੇਣਾ ਜਾਰੀ ਰੱਖਿਆ ਜਾਵੇਗਾ। ਤੋਦਰੀ ਕੈਨੇਡਾ ਦੌਰੇ ਤੇ ਪਹੁੰਚੇ ਭਾਰਤੀ ਵਿਦੇਸ਼ ਮੰਤਰੀ ਐਸਟੇ ਸ਼ੰਕਰ ਵਿਦੇਸ਼ ਮੰਤਰੀ ਐਸਟੇ ਸ਼ੰਕਰ ਮੰਗਲਵਾਰ ਬੁੱਧਵਾਰ ਨੂੰ ਜੀ7 ਵਿਦੇਸ਼ ਮੰਤਰੀਆਂ ਦੀ ਮੀਟਿੰਗ ਲਈ ਕੈਨੇਡਾ ਦਾ ਦੌਰਾ ਕਰ ਰਹੇ ਹਨ ਜਿੱਥੇ ਉਹ ਟੈਕਨੋਲੋਜੀ ਉर्जा ਅਤੇ ਮਹੱਤਵਪੂਰਨ ਖਣਿਜਾਂ ਦੇ ਖੇਤਰਾ ਵਿੱਚ ਸਹਿਯੋਗ ਤੋਂ ਇਲਾਵਾ ਮੇਜ਼ਬਾਨਾਂ ਨਾਲ ਦੁਪੱਲੇ ਵਪਾਰ ਸਮਝੌਤੇ ਤੇ ਗੱਲਬਾਤ ਦੀ ਮੁੜ ਸ਼ੁਰੂਆਤ ਨਜ਼ਰ ਰੱਖਣਗੇ ਅਗਸਤ ਵਿੱਚ ਦੋਵਾਂ ਦੇਸ਼ਾਂ ਦੁਆਰਾ ਹਾਈ ਕਮਿਸ਼ਨਰਾਂ ਦੀ ਆਪਸੀ ਬਹਾਲੀ ਤੋਂ ਬਾਅਦ ਉਹ ਕੈਨੇਡਾ ਦਾ ਦੌਰਾ ਕਰਨ ਵਾਲੇ ਪਹਿਲੇ ਭਾਰਤੀ ਮੰਤਰੀ ਹੋਣਗੇ ਜਿਨ੍ਹਾਂ ਭਾਰਤ ਤੋਂ ਇਲਾਵਾ ਆਸਟ੍ਰੇਲੀਆ ਬ੍ਰਾਜ਼ੀਲ ਸਾਊਦੀ ਅਰਬ ਮੈਕਸੀਕੋ ਦੱਖਣੀ ਕੋਰੀਆ ਦੱਖਣੀ ਅਫਰੀਕਾ ਅਤੇ ਯੂਕਰੇਨ ਨੂੰ ਵੀ ਜੀ ਸਾਵਨ ਵਿਦੇਸ਼ ਮੰਤਰੀ ਦੀ ਮੀਟਿੰਗ ਸੱਦਾ ਦਿੱਤਾ ਗਿਆ ਜੈ ਸ਼ੰਕਰ ਆਪਣੀ ਫੇਰੀ ਦੌਰਾਨ ਜੀਵਨ ਦੇਸ਼ਾਂ ਦੇ ਨਾਲ-ਨਾਲ ਸੱਦਾ ਪੱਤਰ ਪ੍ਰਾਪਤ ਦੇਸ਼ਾਂ ਤੇ ਕਈ ਆਪਣੇ ਹਮਰੁੱਤਾਂ ਨਾਲ ਮੁਲਾਕਾਤ ਕਰ ਸਕਤੇ ਹਨ ਜੈ ਸ਼ੰਕਰ ਦੀ ਕੈਨੇਡਾ ਫੇਰੀ ਉਹਨਾਂ ਦੀ ਹਮਰੁੱਤਾ ਅਨੀਤਾ ਆਨੰਦ ਦੀ ਪਿਛਲੇ ਮਹੀਨੇ ਭਾਰਤ ਫੇਰੀ ਤੋਂ ਬਾਅਦ ਹੈ ਉਹਨਾਂ ਦੀ ਫੇਰੀ ਦੌਰਾਨ ਦੋਵੇਂ 13 ਵੱਲੇ ਵਪਾਰ ਅਤੇ ਨਿਵੇਸ਼ਾਂ ਤੇ ਜਲਦੀ ਤੋਂ ਜਲਦੀ ਮੰਤਰੀ ਪੱਧਰੀ ਚਰਚਾ ਸ਼ੁਰੂ ਕਰਨ ਤੇ ਸਹਿਮਤ ਹੋਈਆਂ ਨੇ ਤਦਰੀ ਪੰਜਾਬ ਸਰਕਾਰ ਨੇ ਵੋਲ ਚੈਂਪੀਅਨ ਟੀਆਂ ਦੇ ਲਈ ਖਜ਼ਾਨਾ ਖੋਲ੍ਹਿਆ ਹੈ ਜੀਹਾਂ ਦੱਸਦਣੇ ਕਿ ਖੇਡ ਜੋਗ ਦੇ ਨਾਲ ਜੁੜੀ ਹੋਈ ਇਹ ਖਬਰ ਸਾਹਮਣੇ ਆ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਕ੍ਰਿਕਟ ਵਿਸ਼ਵ ਚੈਂਪੀਅਨ ਬਣੀਆਂ ਸੂਬੇ ਦੀਆਂ 3 ਦਾ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਮੁੱਖ ਮੰਤਰੀ ਨੇ ਐਲਾਨ ਕੀਤਾ ਕਿ ਪੰਜਾਬ ਦੀਆਂ ਹਰ ਖੇਡਾਰਣ ਜਿਨ੍ਹਾਂ ਵਿੱਚ ਹਰਮਨਪ੍ਰੀਤ ਹਰਲੀਨ ਦਿਓਲ ਅਤੇ ਅਮਨਜੋਤ ਕੌਰ ਸ਼ਾਮਲ ਹਨ ਉਨ੍ਹਾਂ ਨੂੰ 1.5 ਕਰੋੜ ਰੁਪਏ ਦੀ ਨਗਦ ਰਾਸ਼ੀ ਇਨਾਮ ਵਜੋਂ ਦਿੱਤੀ ਜਾਵੇਗੀ। ਮੁੱਖ ਮੰਤਰੀ ਮਾਨ ਨੇ ਕਿਹਾ ਪੰਜਾਬ ਦੀਆਂ 3 ਨੇ ਦੇਸ਼ ਦਾ ਨਾਮ ਰੌਸ਼ਨ ਕਰਦਿਆਂ ਵਿਸ਼ਵ ਕਾਪ ਜੈਟ ਕੇ ਇਤਿਹਾਸ ਰਚ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਇਹ ਸਿਰਫ ਖਿਡਾਰਨਾਵਾਂ ਲਈ ਹੀ ਨਹੀਂ ਸਗੋ ਪੂਰੇ ਪੰਜਾਬ ਲਈ ਮਾਣ ਦਾ ਪੱਲ ਹੈ ਮੁੱਖ ਮੰਤਰੀ ਮਾਨ ਨੇ ਕਿਹਾ ਪੰਜਾਬ ਸਰਕਾਰ ਖਡਾਰਨਾ ਦੀ ਹੌਸਲਾ ਫਜ਼ਾਈ ਲਈ ਹਰ ਸੰਭਵ ਯਤਨ ਕਰੇਗੀ ਤਾਂ ਜੋ ਹੋਰ ਨੌਜਵਾਨ ਦੀ ਖੇਡਾਂ ਵੱਲ ਪ੍ਰੇਰਿਤ ਹੋ ਸਕਣ ਉਹਨਾਂ ਨੇ ਇਹ ਵੀ ਦੱਸਿਆ ਪੰਜਾਬ ਸਰਕਾਰ ਦਾ ਹਮੇਸ਼ਾ ਇਹ ਉਦੇਸ਼ ਰਿਹਾ ਹੈ ਕਿ ਰਾਜ ਦੀਆਂ ਧੀਆਂ ਨੂੰ ਹਰ ਖੇਤਰ ਵਿੱਚ ਅੱਗੇ ਵਧਣ ਦੇ ਪੂਰੇ ਮੌਕੇ ਮਿਲਣ ਸੋਨੇ ਦੀ ਕੀਮਤਾਂ ਦੇ ਵਿੱਚ ਲਗਾਤਾਰ ਜਿਹੜਾ ਕਿ ਵਾਅਦਾ ਦਰਜ ਕੀਤਾ ਜਾ ਰਿਹਾ ਤਾਂ 4000 ਤੋਂ ਵੱਧ ਜਿਹੜਾ ਕਿ ਮਹਿੰਗਾ ਸੋਨਾ ਹੋ ਚੁੱਕਿਆ 11 ਨਵੰਬਰ ਨੂੰ ਦੇਸ਼ ਵਿੱਚ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਵਿੱਚ ਵਾਧਾ ਹੋਇਆ ਇੰਡੀਆ ਬੁਲਿਅਨ ਐਂਡ ਜੁਵਲਰਸ ਐਸੋਸੀਏਸ਼ਨ ਦੇ ਅਨੁਸਾਰ 24 ਕੈਰਟ ਸੋਨੇ ਦੇ 10 ਗ੍ਰਾਮ 1706 ਰੁਪਏ ਵਧ ਕੇ 124137 ਰੁਪਏ ਹੋਇਆ ਤੇ ਪਿਛਲੇ 2 ਵਪਾਰਕ ਦਿਨਾਂ ਵਿੱਚ ਹੀ ਸੋਨੇ ਦੀ ਕੀਮਤ 4047 ਰੁਪਏ ਵਧੀ ਹੈ ਸ਼ੁੱਕਰਵਾਰ ਨੂੰ ਇਸ ਦੀ ਕੀਮਤ 120100 ਰੁਪਏ ਸੀ ਚਾਂਦੀ ਦੇ ਜ਼ਿਕਰ ਗੱਲ ਕਰੀਏ ਤਾਂ ਚਾਂਦੀ ਦੀਆਂ ਕੀਮਤਾਂ ਵਿੱਚ ਵੀ ਵਾਤਾ ਹੋਇਆ ਜੀ ਹਾਂ ਇਹ 2675 ਰੁਪਏ ਵੱਧ ਕੇ 154338 ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈ ਹੈ ਜ਼ਿਕਰ ਹੋ ਗਿਆ ਕਿ 17 ਅਕਤੂਬਰ ਨੂੰ ਸੋਨਾ 130874 ਰੁਪਏ ਦੇ ਸਰਵਕਾਲੀ ਉੱਚ ਪੱਧਰ ਤੇ ਪਹੁੰਚ ਗਿਆ ਸੀ ਤੇ ਚਾਂਦੀ 14 ਅਕਤੂਬਰ ਨੂੰ 178100 ਰੁਪਏ ਦੇ ਸਰਵਕਾਲੀ ਉੱਚ ਪੱਧਰ ਤੇ ਪਹੁੰਚ ਗਈ ਸੀ IBJA ਦਰਾਂ ਵਿੱਚ 3% GST, ਮੇਕਿੰਗ ਚਾਰਜ ਅਤੇ ਜੁਐਲਰਜ਼ ਮਾਰਜਨ ਸ਼ਾਮਲ ਨਹੀਂ ਹਨ। ਇਹਨਾਂ ਦਰਾਂ ਦੇ ਆਧਾਰ 'ਤੇ RBI ਸਾਬਰਨ ਗੋਲਡ ਬੈਂਡ ਦੀ ਬਾਂਡ ਦੀ ਕੀਮਤ ਨਿਰਧਾਰਿਤ ਕਰਦਾ ਹੈ ਅਤੇ ਕਈ ਬੈਂਕ ਸੋਨੇ ਦੇ ਕਰਜ਼ਿਆਂ ਦੀ ਕੀਮਤ ਨਿਰਧਾਰਿਤ ਕਰਦੇ ਹਨ। ਸੋਨਾ ਹੁਣ ਤੱਕ ਪ੍ਰਤੀ 10 ਗ੍ਰਾਮ 47985 ਰੁਪਏ ਦਾ ਵਾਅਦਾ ਹੋਇਆ। ਚਾਂਦੀ ਪ੍ਰਤੀ ਕਿਲੋਗ੍ਰਾਮ 8321 ਰੁਪਏ ਦਾ ਵਾਅਦਾ ਹੋਇਆ ਮਾਹਰਾਂ ਦੇ ਅਨੁਸਾਰ ਵਿਆਹ ਦਾ ਸੀਜ਼ਨ ਸੋਨੇ ਦੀ ਕੀਮਤਾਂ ਨੂੰ ਸਮਰਥਨ ਦੇਵੇਗਾ ਆਉਣ ਵਾਲੇ ਦਿਨਾਂ ਵਿੱਚ ਸੋਨਾ ਫਿਰ ਤੋਂ 1.25 ਲੱਖ ਰੁਪਏ ਪ੍ਰਤੀ 10 ਗ੍ਰਾਮ ਨੂੰ ਛੂ ਸਕਦਾ ਹੈ ਹਾਲਾਂਕਿ ਕਦੇ-ਕਦੇ ਉਤਾਰ ਚੜਾਅ ਜਾਰੀ ਰਹਿਣ ਦੀ ਵੀ ਸੰਭਾਵਨਾ ਦੱਸੀ ਜਾ ਰਹੀ ਹੈ ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ ਮੈਨੂੰ ਤੇ ਵਿਸ਼ਵਾਸ ਤਾਨਪਾ